Valtoha ਸਾਹਿਬ, ਸੁਣ ਪਾ ਰਹੇ ਹੋ? ਮੇਰੀ ਆਵਾਜ਼ ਆ ਰਹੀ ਹੈ ਤੁਹਾਡੇ ਤੱਕ?
ਹਾਂਜੀ ਹਾਂਜੀ ਆ ਰਹੀ ਹੈ।
giani harpreet singh Singh Sahib ਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ ਨੇ, ਪਹਿਲਾ ਰਿਐਕਸ਼ਨ ਤੁਹਾਡਾ ਜਾਨਣਾ ਚਾਹਾਂਗੇ ਅਸੀਂ।
ਦੇਖੋ, ਜਥੇਦਾਰ ਸਾਹਿਬ ਦਾ ਬਹੁਤ ਵੱਡਾ ਰੁਤਬਾ ਹੁੰਦਾ ਹੈ, ਪਰ ਉਸ ਰੁਤਬੇ ਨੂੰ ਨਿਭਾਉਣ ਵਾਸਤੇ ਮਰਿਆਦਾ ਦੀ, ਸਿਧਾਂਤ ਦੀ, ਪਰੰਪਰਾਵਾਂ ਦੀ ਪਾਲਣਾ ਕਰਨੀ ਪੈਂਦੀ। ਤੇ ਦੇਖੋ, ਮੈਂ ਤੇ ਬੜੇ ਲੰਬੇ ਸਮੇਂ ਤੋਂ ਕਹਿੰਦਾ ਆ ਰਿਹਾ ਕਿ giani harpreet singh ਹੋਰੀ ਮਰਿਆਦਾ ਤੋਂ ਬਹੁਤ ਦੂਰ ਹੋ ਕੇ ਚੱਲਦੇ ਨੇ। ਬਹੁਤ ਸਾਰੇ ਮਸਲੇ ਜਿਹੜੇ ਨੇ ਬੀਤੇ ਦੇ ਵਿੱਚ ਆਉਂਦੇ ਰਹੇ ਨੇ, ਜਿਹਦੇ ਉੱਤੇ ਉਹਨਾਂ ਦਾ ਜਿਹੜਾ ਰੋਲ ਰਿਹਾ ਆ ਉਹ ਜਥੇਦਾਰ ਦੇ ਰੁਤਬੇ ਵਾਲਾ, ਸਤਿਕਾਰ ਵਾਲਾ ਨਹੀਂ ਰਿਹਾ ਜੋ ਜਥੇਦਾਰ ਦਾ ਫਰਜ਼ ਬਣਦਾ ਹੈ। ਔਰ ਜਿਸ ਤਰ੍ਹਾਂ ਤੇ ਜਿਸ ਤਰ੍ਹਾਂ ਦੇ ਉਹਨਾਂ ਦੇ ਉੱਤੇ ਉਹਨਾਂ ਦੇ ਰਿਸ਼ਤੇਦਾਰ ਨੇ ਇਲਜ਼ਾਮ ਲਾਏ ਨੇ, ਔਰ ਚਲੋ ਰਿਪੋਰਟ ਆਊਗੀ, ਪਤਾ ਲੱਗੂਗਾ ਕਿ ਉਸ ਰਿਪੋਰਟ ਦੇ ਵਿੱਚ ਕਿਹੜੇ ਕਿਹੜੇ ਡਾਕੂਮੈਂਟ ਆਏ ਨੇ, ਕੀ ਇਹ ਐਵੀਡੈਂਸ ਆਈ ਹੈ। ਪਰ ਕਿ ਮੈਨੂੰ ਵੀ ਕਮੇਟੀ ਨੇ ਸੱਦਿਆ ਸੀਗਾ ਤੇ ਮੈਂ ਵੀ ਆਪਦਾ ਪੱਖ ਰੱਖ ਕੇ ਆਇਆ ਸੀ, ਆਪਦਾ ਬਿਆਨ ਲਿਖ ਕੇ ਦੇ ਕੇ ਆਇਆ ਸੀਗਾ। ਕੁਛ ਮੇਰੇ ਨਾਲ ਸੰਬੰਧਿਤ ਸੀ, ਉਹ ਮੈਂ ਡਾਕੂਮੈਂਟਸ ਦੇ ਸਮੇਤ ਜਿਹੜਾ ਆ ਉਹ ਸਾਰਾ ਕੁਛ ਰੱਖ ਕੇ ਆਇਆ ਸੀਗਾ। ਬਾਕੀ ਰਿਪੋਰਟ ਆਊਗੀ, ਰਿਪੋਰਟ ਦੇ ਵਿੱਚ ਕਿਉਂਕਿ ਸਾਰੀ ਕਮੇਟੀ ਨੇ ਘੋਖਿਆ ਹੋਊਗਾ, ਘੋਖਣ ਤੋਂ ਬਾਅਦ ਜਿਹੜੇ ਪਰਪੱਕ ਸਬੂਤ ਸਾਬਤ ਹੁੰਦੇ ਹੋਣਗੇ, ਕੁਦਰਤੀ ਇੱਕ ਰਿਪੋਰਟ ਉਹਨਾਂ ਦੇ ਆਧਾਰ ਤੇ ਤਿਆਰ ਕੀਤੀ ਹੋਊਗੀ। ਕੋਈ ਛੋਟੀ ਜਿਹੀ ਗੱਲ ਨਹੀਂ, ਜਥੇਦਾਰ ਸਾਹਿਬ ਜਿਹੜੇ ਸਿਟਿੰਗ ਹੋਣ ਉਹਨਾਂ ਦੀ ਇਨਕੁਆਇਰੀ ਕਰਨਾ, ਇਨਕੁਆਇਰੀ ਦੀ ਰਿਪੋਰਟ ਤਿਆਰ ਕਰਨਾ, ਹਾਂਜੀ, ਫਿਰ ਉਹਦੇ ਉੱਤੇ ਫੈਸਲਾ ਲੈਣਾ, ਤੇ ਫੈਸਲਾ ਜੇ ਲਿਆ ਆ ਤੇ ਕੁਦਰਤੀ ਹੈ ਕਿ ਜਿਹੜੀਆਂ ਗੱਲਾਂ ਮੈਂ ਕਰਦਾ ਸੀਗਾ ਕਿ giani harpreet singh ਹੋਰੀ ਜਥੇਦਾਰੀ ਦੇ ਕਾਬਲ ਨਹੀਂ, ਤੇ ਅੱਜ ਉਹ ਸਾਬਤ ਹੋ ਗਿਆ ਜੀ।
ਪਰ ਵਲਟੋਹਾ ਜੀ, ਇਹ ਚੈਲੰਜ ਤਾਂ ਨਹੀਂ ਬਣ ਜਾਏਗਾ ਤੁਹਾਡੇ ਲਈ? ਇਹ ਟਾਈਮਿੰਗ ਬਿਲਕੁਲ ਸਹੀ ਹੈ। ਦੇਖੋ, ਪਰਸੈਪਸ਼ਨ ਇਹ ਜਾਏਗੀ ਕਿ ਦੇਖੋ ਅਕਾਲੀ ਦਲ ਦੇ ਲੀਡਰਾਂ ਖਿਲਾਫ ਅਕਾਲ ਤਖਤ ਸਾਹਿਬ ਦਾ ਦੋ ਤਰੀਕ ਦਾ ਫੈਸਲਾ, ਉਸ ਤੋਂ ਬਾਅਦ ਇਹ ਕਾਊਂਟਰ ਅਟੈਕ ਨਾ ਨਾ ਮੰਨਿਆ ਜਾਏ ਪੰਜਾਬ ਦੀ ਸਿਆਸਤ ਵਿੱਚ ਕਿ ਦੇਖੋ ਜਥੇਦਾਰ ਸਾਹਿਬ ਹੀ ਕਢਾ ਤੇ। ਹਰਪ੍ਰੀਤ ਸਿੰਘ ਖੁਦ ਕਹਿੰਦੇ ਰਹੇ ਹੈ ਕਿ ਜਦੋਂ ਮਰਜ਼ੀ ਗੰਦ ਘੋਲ ਕੇ ਸਿਰ 'ਚ ਪਵਾ ਲਿਓ, ਇਹ ਸ਼ਬਦਾਵਲੀ ਉਹਨਾਂ ਨੇ ਇਸ ਇਸ਼ੂ ਤੇ ਵਰਤੀ ਬਿਫੋਰ ਦਾ ਵਰਡਿਕਟ।
ਨਹੀਂ, ਦੇਖੋ, ਮੈਂ ਇੱਕ ਬੇਨਤੀ ਫਿਰ ਉਹੀ ਕਰੂੰਗਾ ਕਿ ਇਨਕੁਆਰੀ ਹੋਈ ਆ, ਰਿਪੋਰਟ ਤਿਆਰ ਹੋਈ ਆ, ਰਿਪੋਰਟ ਸਾਹਮਣੇ ਆਊ, ਤੇ ਉਹਦਾ giani harpreet singh ਹੋਰੀ ਜਵਾਬ ਦੇ ਦੇਣ, ਉਹਦੇ ਚ ਕੀ ਕੀ ਸਬੂਤ ਲੱਗੇ ਨੇ, ਕਿਹੜੇ ਕਿਹੜੇ ਡਾਕੂਮੈਂਟ ਲੱਗੇ ਨੇ, ਕੀ ਡਾਕੂਮੈਂਟ ਜਿਹੜੇ ਲਾਏ ਹੋਏ ਦੋਸ਼ਾਂ ਨੂੰ ਪ੍ਰੂਵ ਕਰਦੇ।
ਜੀ।
ਹਾਂਜੀ, ਮਤਲਬ ਜਿਹੜੀ ਹੈ
ਅੱਛਾ, ਤੁਹਾਨੂੰ ਕੀ ਪੁੱਛਿਆ ਗਿਆ ਸੀ ਕਮੇਟੀ ਵੱਲੋਂ ਵਲਟੋਹਾ ਜੀ? ਕੀ ਉਹੀ ਸਵਾਲ ਪੁੱਛੇ ਗਏ ਸੀ ਜੋ ਜਥੇਦਾਰ ਸਾਹਿਬਾਨ ਨੇ ਤੁਹਾਨੂੰ ਪੁੱਛੇ ਸੀ?
ਨਹੀਂ, ਜਥੇਦਾਰ ਸਾਹਿਬ ਵਾਲਾ ਨਹੀਂ ਗਾ ਮੇਰਾ ਤੇ ਮੇਰਾ ਤੇ ਮੋਟੀ ਜਿਹੀ ਗੱਲ ਸੀਗੀ ਕਿ ਜਿੱਥੇ ਜਿੱਥੇ ਵੀ ਜਥੇਦਾਰ ਸਾਹਿਬ ਉਹਨਾਂ ਨੇ ਲੰਬੇ ਸਮੇਂ ਤੋਂ ਜਿਹੜੀਆਂ ਅਕਾਲ ਤਖਤ ਦੇ ਜਥੇਦਾਰ ਦੀਆਂ ਪਰੰਪਰਾਵਾਂ ਨੇ ਜਾਂ ਰਵਾਇਤਾਂ ਨੇ ਜਾਂ ਜਥੇਦਾਰ ਦੇ ਰੁਤਬੇ ਦਾ ਜਿੱਥੇ ਜਿੱਥੇ ਘਾਣ ਕੀਤਾ ਆ, ਚਾਹੇ ਉਹ ਚਰਨਜੀਤ ਚੰਨੀ ਦੇ ਪਤਿਤ ਬੇਟੇ ਦੇ ਵਿਆਹ ਦੀ ਅਰਦਾਸ ਕਰਨਾ, ਚਰਨਜੀਤ ਚੰਨੀ ਜਿਹੜਾ ਕਾਂਗਰਸੀ ਮੁੱਖ ਮੰਤਰੀ ਸੀ ਉਹਦੇ ਵਿਆਹ ਦੇ ਵਿੱਚ ਜਾਣਾ, ਹਾਂਜੀ, ਬੇਟੇ ਦੇ ਵਿਆਹ ਦੇ ਵਿੱਚ ਜਾਣਾ, ਔਰ ਜਦੋਂ ਭਗਵੰਤ ਮਾਨ ਦੇ ਇਹ ਘਰੇ ਉਹਦੇ ਦੂਜੀ ਸ਼ਾਦੀ ਹੋਈ, ਗੀਤ ਗੁਰੂ ਮਹਾਰਾਜ ਦਾ ਸਰੂਪ ਆਇਆ ਤੇ ਸਰੂਪ ਦੀ ਜਿਸ ਕਦਰ ਜੁੱਤੀਆਂ ਪਾ ਕੇ ਤਲਾਸ਼ੀ ਲਈ ਗਈ ਉਸ ਪਾਲਕੀ ਸਾਹਿਬ ਦੀ, ਜਿਸ ਤਰ੍ਹਾਂ ਕਿਸੇ ਫਰਿਆਦੀ ਦੀ ਲਈ ਜਾਂਦੀ ਹੈ, ਤੇ ਜਿਹੜੀ ਕਿ ਮੈਂ ਜਥੇਦਾਰ ਸਾਹਿਬ ਕੋਲ ਵੀ ਗੱਲ ਕੀਤੀ ਸੀ। ਫਿਰ ਦੂਸਰੀ ਗੱਲ ਹੈ ਕਿ ਕਿਸੇ ਵੀ ਮਨੋਰੰਜਨ ਕਰਨ ਵਾਲੇ ਤੋਂ ਜਥੇਦਾਰ ਸਾਹਿਬ ਉਹਦੇ ਕਿਸੇ ਵੀ ਪ੍ਰੋਗਰਾਮ ਤੇ ਜਾਣਗੇ ਤੇ ਉੱਤੇ ਇਤਰਾਜ਼ ਉੱਠੂਗਾ। ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਸਮੇਂ ਦੀਆਂ ਸਾਡੇ ਸਾਹਮਣੇ ਕਹਾਣੀਆਂ ਆਉਂਦੀਆਂ ਸੀ, ਉਹਨਾਂ ਨੂੰ ਨਰਤਕੀਆਂ ਕਿਹਾ ਜਾਂਦਾ ਸੀ, ਨਾਚੀਆਂ ਕਿਹਾ ਜਾਂਦਾ ਸੀ। ਇਹ ਨਹੀਂ ਕਿ ਮੇਰੀਆਂ ਸਾਰੀਆਂ ਭਾਵੇਂ ਕਿਸੇ ਵੀ ਤਰ੍ਹਾਂ ਦਾ ਉਹਦਾ ਕਿਸ ਹੈ, ਉਹ ਉਹ ਉਹਦਾ ਮੈਂ ਤੇ ਸਤਿਕਾਰ ਕਰਦਾ ਹਾਂ, ਪਿਆਰ ਕਰਦਾ ਹਾਂ, ਉਹਨੂੰ ਆਸ਼ੀਰਵਾਦ ਦਿੰਦਾ ਹਾਂ, ਧੀ ਦੇ ਤੌਰ ਤੇ, ਭੈਣ ਦੇ ਤੌਰ ਤੇ, ਮਾਤਾ ਦੇ ਤੌਰ ਤੇ, ਪਰ ਫਿਰ ਵੀ ਜਿਹੜੀ ਜਿਹੜਾ ਮਨੋਰੰਜਨ ਕਰਨਾ ਆ ਤੇ ਮਨੋਰੰਜਨ ਕਰਨ ਵਾਲਿਆਂ ਦੇ ਭਾਵੇਂ ਅੱਜ ਇਹ ਹੀਰੋਇਨ ਤੇ ਅਦਾਕਾਰਾ ਕਿਹਾ ਜਾਂਦਾ ਹੋਵੇ, ਪਰ ਸਿੱਖੀ ਪਰੰਪਰਾਵਾਂ ਦੇ ਮੁਤਾਬਕ ਉਸ ਗਲੈਮਰ ਦੇ ਵਿੱਚ ਜਾਣਾ, ਹਾਂਜੀ, ਜਥੇਦਾਰ ਦਾ ਜਾਣਾ, ਤੇ ਜਿਸ ਰੂਪ ਚ ਉੱਥੇ ਉਹਨਾਂ ਦਾ ਨਰਾਦਰ ਹੋਇਆ ਉਹ ਤਖਤ ਸਾਹਿਬ ਦਾ ਨਰਾਦਰ ਹੈ। ਹਾਂਜੀ, ਤੇ ਇਸ ਤਰ੍ਹਾਂ ਕਰਕੇ ਕਾਫੀ ਜਿਹੜੇ ਮਸਲੇ ਸੀਗੇ ਮੈਂ ਉਹ ਉਹਦੇ ਵਿੱਚ ਉਠਾਏ ਸੀ।
ਪਰ ਵਲਟੋਹਾ ਜੀ, ਇੱਕ ਗੱਲ ਦੇਖੋ ਕਿ ਹਰਪ੍ਰੀਤ ਸਿੰਘ ਵਾਲੇ ਮਸਲੇ ਤੇ ਗਿਆਨੀ ਰਘਵੀਰ ਸਿੰਘ ਕਹਿੰਦੇ ਰਹੇ ਹੈ ਕਿ ਇਹ ਗਲਤ ਹੋ ਰਿਹਾ ਹੈ, ਐਸਜੀਪੀਸੀ ਕੋਲ ਕੋਈ ਪਾਵਰ ਨਹੀਂ। ਜਥੇਦਾਰ ਸਾਹਿਬ ਨਾ ਨਾ ਨਾਰਾਜ਼ ਹੋ ਜਾਣ ਇਸ ਫੈਸਲੇ ਤੋਂ।
ਤੇ ਚਲੋ ਇਹ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਤਾ ਹੋਊਗਾ ਕਿ ਉਹਨਾਂ ਦੇ ਅਧਿਕਾਰ ਖੇਤਰ ਵਿੱਚ ਜੇ ਇਹ ਗੱਲ ਆਉਂਦੀ ਆ ਤੇ ਤਦ ਹੀ ਉਹਨਾਂ ਨੇ ਕੀਤਾ ਹੋਊਗਾ। ਇਹ ਤੇ ਜਥੇਦਾਰ ਸਾਹਿਬ ਕੀ ਕਹਿੰਦੇ ਆ ਕੀ ਨਹੀਂ ਕਹਿੰਦੇ, ਜਥੇਦਾਰ ਸਾਹਿਬ ਵੀ ਰਿਪੋਰਟ ਦੇਖਣਗੇ। ਹਾਂਜੀ, ਜਥੇਦਾਰ ਸਾਹਿਬ ਨੇ ਤੇ ਇੰਨੀ ਗੱਲ ਕਹੀ ਸੀ ਕਿ ਜਾਂਚ ਜੇ ਕੀਤੀ ਜਾ ਰਹੀ, ਫਿਰ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਰੁਤਬੇ ਦਾ ਮਾਣ ਸਨਮਾਨ ਵੀ ਰੱਖਿਆ ਜਾਏ, ਤੇ ਮਾਣ ਸਨਮਾਨ ਦੇ ਨਾਲ ਹੀ ਉਹਨਾਂ ਦੀ ਜਾਂਚ ਕੀਤੀ ਗਈ ਆ।
ਕਮੇਟੀ ਨੇ ਨਹੀਂ ਮੇਰਾ ਖਿਆਲ ਉਹਨਾਂ ਨੂੰ ਕਿਤੇ ਸੱਦਿਆ, ਕਮੇਟੀ ਉਹਨਾਂ ਦੇ ਕੋਲੇ ਗਈ ਹੋਊਗੀ, ਹਾਂਜੀ, ਉਹਨਾਂ ਦੇ ਸਥਾਨ ਤੇ ਗਈ ਹੋਊਗੀ। ਜੇ ਨਹੀਂ ਉਹਨਾਂ ਕੋਈ ਬਿਆਨ ਦਿੱਤਾ ਆ ਦਿੱਤਾ ਆ ਨਹੀਂ ਦਿੱਤਾ ਆ, ਉਹ ਉਹਨਾਂ ਦੀ ਮਰਜ਼ੀ ਹੈ। ਪਰ ਜਿਹੜੀ ਜਿਹੜੀ ਵੀ ਰਿਪੋਰਟ ਤਿਆਰ ਹੁੰਦੀ ਹੈ, ਜਿਸ ਤਰ੍ਹਾਂ ਕੋਰਟ ਦਾ ਫੈਸਲਾ ਆਇਆ, ਉਹ ਡਾਕੂਮੈਂਟਰੀ ਐਵੀਡੈਂਸ ਤੇ ਨਿਰਭਰ ਕਰਦਾ ਹੈ। ਹਾਂਜੀ, ਹੁਣ ਜੇ ਡਾਕੂਮੈਂਟ ਕੋਈ ਪ੍ਰੂਵ ਕਰਦੇ ਨੇ ਕਿ ਇੱਥੇ ਜਥੇਦਾਰ ਸਾਹਿਬ ਦਾ ਰੋਲ ਜਿਹੜਾ ਆ ਉਹ ਪਰੰਪਰਾਵਾਂ ਤੋਂ, ਮਰਿਆਦਾ ਤੋਂ ਦੂਰ ਹੈ, ਚਾਹੇ ਉਹਨਾਂ ਦੇ ਹੁਣ ਕਰੈਕਟਰ ਨੂੰ ਲੈ ਕੇ ਜਿਹੜੀ ਗੱਲ ਚੱਲੀ ਹੈ, ਹਾਂਜੀ, ਉਹ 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 ਵੀ ਤੇ ਪਤਾ ਨਹੀਂ ਮੈਨੂੰ ਉਹ ਉਹ ਸਾਬਤ ਹੋਈ ਕਿ ਨਹੀਂ ਹੋਈ, ਰਿਪੋਰਟ ਆਊਗੀ ਸਾਹਮਣੇ ਪਤਾ ਲੱਗੂਗਾ। ਤੇ ਜੇ ਉਹ ਹੀ ਸਾਬਤ ਹੋ ਜਾਂਦੀ ਹੈ ਤੇ ਫਿਰ ਤਾਂ ਕਾਹਦੀਆਂ ਗੱਲਾਂ ਰਹਿ ਜਾਂਦੀਆਂ। ਹੁਣ ਹੁਣ ਤੁਸੀਂ ਇੱਕ ਗੱਲ ਦੱਸੋ ਵੀ ਜਿਸ ਦਿਨ ਅਕਾਲ ਤਖਤ ਦੀ ਫਸੀਲ ਤੋਂ ਫੈਸਲਾ ਸੁਣਾਇਆ ਗਿਆ ਸੀ ਤੇ ਕਿਹਾ ਗਿਆ ਸੀਗਾ ਕਿ ਇੰਨਾ ਇੰਨਾ ਅਕਾਲੀ ਲੀਡਰਾਂ ਦੇ ਗਲ ਦੇ ਵਿੱਚ ਆਹ ਜਿਹੜੀ ਫੱਟੀ ਪਾ ਕੇ ਰੱਖੀ ਜਾਊਗੀ ਜਿੰਨਾ ਚਿਰ ਉਹ ਸੇਵਾ ਕਰਦੇ ਆ।
ਜੀ ਬਿਲਕੁਲ ਠੀਕ ਠੀਕ ਹੈ, ਹੂੰ ਬਿਲਕੁਲ।